ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਕੱਲ ਵੀ ਆਪਣੇ ਕੋਲੋਂ ਕੋਈ ਵਲੌਗ ਪਾ ਨਹੀਂ ਹੋਇਆ, ਮਤਲਬ ਕਿ ਪਾ ਇਸ ਕਰਕੇ ਨਹੀਂ ਹੋਇਆ, ਸਾਰਿਆਂ ਨੂੰ ਪਤਾ ਹੀ ਹੈਗੀ ਗੌਰੀ ਤੇ ਰਾਖੀ ਕਰਕੇ ਹਜੇ ਮਨ ਥੋੜਾ ਜਿਹਾ ਉਹ ਹੋ ਜਾਂਦਾ ਦੁਖੀ ਜਿਹਾ ਜਾਂ ਇਮੋਸ਼ਨਲ, ਤੇ ਇਸ ਕਰਕੇ ਨਾ ਬਣਾਇਆ ਸੀ ਨਾ ਪਾਉਣ ਨੂੰ ਮਨ ਕੀਤਾ। ਤੇ ਮਨਵੀਰ ਦਾ ਵੀ ਥੋੜਾ ਜਿਹਾ ਉਹਨੂੰ ਕੀ ਕਹੀਦਾ, ਉਹਨਾਂ ਨਾਲ ਅਟੈਚਮੈਂਟ ਹੋਣ ਕਰਕੇ, ਖਾਸ ਕਰਕੇ ਰਾਖੀ ਨਾਲ। ਗੌਰੀ ਤੇ ਚਲੋ ਪਲੀ ਪਲਾਈ ਸੀਗੀ, ਰਾਖੀ ਕਰਕੇ ਸਾਨੂੰ ਥੋੜਾ ਹੋ ਜਾਂਦਾ, ਤੇ ਇਸ ਕਰਕੇ ਮਨੀ ਵੀ ਇਮੋਸ਼ਨਲ ਕੁਛ ਜ਼ਿਆਦਾ ਹੀ ਹੋ ਗਿਆ ਉਦੋਂ, ਤੇ ਉਹਨੂੰ ਵੀ ਕੋਲਡ ਕਫ ਜਿਹਾ ਇੱਦਾਂ ਹੋਇਆ ਹੋਇਆ, ਰੋਇਆ ਵੀ ਸੀ ਘਰੇ ਉਹ ਕਾਫੀ ਉਦੋਂ। ਤੇ ਚਲੋ ਸਮਝਾਉਣ ਨਾਲ ਉਹ ਸਮਝ ਗਿਆ, ਜੋ ਕਿਸਮਤ 'ਚ ਹੁੰਦਾ ਉਹੀ ਹੋਣਾ ਹੁੰਦਾ। ਤੇ ਇਸ ਕਰਕੇ ਮੈਂ ਇੱਥੇ ਲਈ ਬਣਾਉਣ ਲੱਗੀ ਸੀ ਦਲੀਆ। ਇੱਕ ਦਿਨ ਪਹਿਲਾਂ ਸੇਵੀਆਂ ਬਣਾਈਆਂ ਸੀ, ਉਹ ਪਾਣੀ ਵਿੱਚ ਜਿਹੜੀਆਂ ਬਣਾਈ ਦੀਆਂ, ਅੱਜ ਮੈਂ ਕਹਿਣ ਲਈ ਦਲੀਆ ਬਣਾ ਦਿੰਦੀ ਹਾਂ, ਕਿਉਂਕਿ ਮੈਂ ਜਲਦੀ ਕੀਤੇ ਮਨੀ ਨੂੰ ਮੈਡੀਸਿਨ ਜਿਹੜੀ ਉਹ ਨਹੀਂ ਦਿੰਦੀ ਹੁੰਦੀ। ਉਸ ਦਿਨ ਵੀ ਡਾਕਟਰ ਕੋਲ ਗਏ ਸੀ ਤਾਂ ਬਹੁਤ ਹਲਕੀ ਜੀ ਮੈਂ ਮੈਡੀਸਿਨ ਲਈ ਸੀ। ਮੈਂ ਜ਼ਿਆਦਾ ਮੈਡੀਸਿਨ ਨਾਲ ਧਿਆਨ ਨਹੀਂ ਦਿੰਦੀ ਹੁੰਦੀ ਜਿੰਨਾ ਮੈਂ ਘਰ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਨੂੰ ਬਣਾ ਕੇ ਦਿੰਦੀ ਹੁੰਦੀ। ਤੇ ਇੱਥੇ ਵਿੱਚ ਪਾ ਦਿੱਤਾ ਸੀ ਜੇ ਆਪਾਂ ਦੇਸੀ ਘਿਓ, ਤੇ ਇਹਦੇ ਨਾਲ ਫਿਰ ਉਹਨੂੰ ਇਹੋ ਸਹੀ ਰਹੂਗਾ ਮਨਵੀਰ ਨੂੰ ਦਲੀਆ। ਤੇ ਇੱਥੇ ਜੀ ਮੈਂ ਇਹ ਸਾਰੇ ਕੰਮ ਕਰ ਕਰਕੇ ਤੇ ਜਿੰਨਾ ਟਾਈਮ ਮੇਰੇ ਕੋਲ ਫ੍ਰੀ ਸੀ ਤੇ ਮੈਂ ਕੀਤੀ ਸੀ ਸਟਿਚਿੰਗ। ਤੇ ਮਨੀ ਯੂਨੀਵਰਸਿਟੀ ਤੋਂ ਆਪਣੀ ਤੋਂ ਆ ਗਿਆ ਸੀ ਤੇ ਆਪਣਾ ਖਾ ਪੀ ਕੇ ਤੇ ਫਿਰ ਉਹ ਮੇਰੀ ਇਹ ਵਾਲੀ ਵੀਡੀਓ ਜਿਹੜੀ ਸੀ ਥੋੜੀ ਜਿਹੀ ਬਣਾਉਣ ਲੱਗ ਪਿਆ। ਇਹ ਸਕਰੋਲ ਆ, ਦੇਖੋ ਕਿੰਨੇ ਸੋਹਣੇ ਇਸ ਮਸ਼ੀਨ ਤੇ ਸਕਰੋਲ ਜਿਹੜੇ ਉਹ ਬਣਨ ਦਏ ਆ। ਤੇ ਅੱਜ ਇਹ ਸਲਵਾਰ ਜੀ ਪੂਰੀ ਮੈਂ ਕੰਪਲੀਟ ਕਰ ਲਈ। ਤੇ ਟਾਈਮ ਦਾ ਹਿਸਾਬ ਹੁੰਦਾ, ਮੈਨੂੰ ਟਾਈਮ ਮਿਲ ਜਵੇ ਤੇ ਮੈਂ ਥੋੜਾ ਥੋੜਾ ਸਟਿਚ ਕਰਦੀ ਰਹਿੰਦੀ ਹੁੰਦੀ ਆ। ਹੁਣ ਤਾਂ ਚਲੋ ਥੋੜੀ ਫ੍ਰੀ ਸੀ, ਤੇ ਕੱਲ ਨੂੰ ਮੈਂ ਜੇ ਟਾਈਮ ਲੱਗਾ ਤਾਂ ਇਹਦਾ ਜੈਂਪਰ ਕਰੂੰਗੀ ਸਟਿਚ, ਸ਼ਰਟ। ਤੇ ਅੱਜ ਬਾਟਮ ਜਿਹੜੀ ਆ ਸਲਵਾਰ ਆ ਉਹ ਮੈਂ ਕੰਪਲੀਟ ਜਿਹੜੀ ਉਹ ਕਰ ਲਈ ਸੀ। ਤੇ ਇੱਥੇ ਆ ਗਏ ਜੀ ਸੀ ਅਸੀਂ ਫਿਰ ਆਪਣੀ ਹਵੇਲੀ। ਹਵੇਲੀ ਤਾਂ ਹਜੇ ਵੀ ਬਹੁਤ ਸੁੰਨੀ ਸੁੰਨੀ ਲੱਗਦੀ ਆ, ਬੜਾ ਅਜੀਬ ਜਿਹਾ ਲੱਗਦਾ ਮੈਨੂੰ ਸਹੀ ਪੁੱਛੋ ਤਾਂ। ਤੇ ਇੱਥੇ ਜੀ ਆ ਧਾਰ ਮੈਂ ਕੱਢ ਲਈ ਸੀ ਆ ਕੇ, ਤੇ ਧਾਰ ਕੱਢ ਕੇ ਤੇ ਜਿਹੜੇ ਬਰਤਨ ਹੁੰਦੇ ਆ, ਭਾਂਡੇ ਹੁੰਦੇ ਆ ਉਹ ਦੁੱਧ ਵਾਲੇ, ਤਾਂ ਮੈਂ ਉਹ ਕਰੂੰਗੀ ਚੰਗੀ ਤਰ੍ਹਾਂ ਸਾਫ਼ ਸਾਫ਼ ਕਰਕੇ ਰੱਖ ਜਾਈਦੇ ਆ। ਡਰੰਮੀ 'ਚ ਦੁੱਧ ਪਾ ਕੇ ਆਪਾਂ ਜਿਹੜਾ ਉਹ ਘਰ ਲੈ ਜਾਈਦਾ। ਤੇ ਬਾਕੀ ਜੀ ਕਹਿੰਦੇ ਹੁੰਦੇ ਨਾ ਮਨ ਨੂੰ ਸਮਝਾਉਣ ਵਾਲੀ ਗੱਲ ਹੁੰਦੀ ਆ। ਚਲੇ ਗਈ ਆ ਗੌਰੀ, ਤੇ ਮਨਵੀਰ ਵੀ ਬੜਾ ਰੋਂਦਾ ਸੀ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਮਨਵੀਰ ਇਹ ਜਿਹਦੇ ਕਰਮਾਂ 'ਚ ਹੋਵੇ ਨਾ ਚੀਜ਼ ਉਹਨੂੰ ਹੀ ਰਾਸ ਆਉਂਦੀ ਹੁੰਦੀ ਆ, ਜਿਹਦੇ ਕਰਮਾਂ 'ਚ ਚੀਜ਼ ਨਾ ਹੋਵੇ ਉਸ ਇਨਸਾਨ ਨੂੰ ਰਾਸ ਨਹੀਂ ਆਉਂਦੀ। ਹੁਣ ਕਈ ਵਾਰੀ ਆਪਾਂ ਗੱਡੀ ਲੈ ਲਈਏ ਕੋਈ ਨਾ ਕੋਈ ਗੱਡੀ, ਮਤਲਬ ਕਿ ਵਾਹੀਕਲ ਵੀ ਆਪਾਂ ਕਈ ਵਾਰੀ ਕੋਈ ਨਾ ਕੋਈ ਲੈਂਦੇ ਆ ਨਾ, ਤੇ ਉਹ ਜਿਹਨਾਂ ਨੂੰ ਨਹੀਂ ਸੈੱਟ ਜਾਂ ਰਾਸ ਨਹੀਂ ਆਉਣਾ ਤਾਂ ਨਹੀਂ ਆਉਂਦਾ, ਉਹ ਇਨਸਾਨਾਂ ਨੂੰ ਵੇਚਣਾ ਪੈਂਦਾ। ਐਦਾਂ ਹੀ ਜਾਨਵਰ ਆ, ਮਤਲਬ ਹਰ ਕੋਈ ਚੀਜ਼ ਕਿਸੇ ਵੀ ਤਰ੍ਹਾਂ ਦੀ ਹੋਵੇ ਜਿਹੜੀ ਖਾਸ ਕਰ ਆਪਾਂ ਇੱਦਾਂ ਲਿਆਉਂਦੇ ਹਾਂ ਘਰ ਦੇ ਵਿੱਚ, ਜਿਹੜੀ ਨਹੀਂ ਆਪਾਂ ਨੂੰ ਰਾਸ ਆਉਂਦੀ, ਉਹ ਕਿਸੇ ਹੋਰ ਨੂੰ ਆ ਜਾਂਦੀ ਆ। ਤਾਂ ਸੋ ਇਹ ਬਣਿਆ ਹੀ ਆ ਇੱਦਾਂ ਦਾ, ਜੋ ਪਰਮਾਤਮਾ ਨੇ ਜਿਹਦੇ ਕਰਮਾਂ ਭਾਗਾਂ ਦਾ ਲਿਖਿਆ ਉਹਨੂੰ ਹੀ ਮਿਲਣਾ। ਸਾਡੇ ਕਰਮਾਂ 'ਚ ਉਹਦਾ ਦੁੱਧ ਚੋਣਾ ਜਾਂ ਦੁੱਧ ਯੂਜ਼ ਕਰਨਾ ਜਾਂ ਕੁਛ ਕਰਨਾ ਹੋਰ ਅੱਗੇ ਨਾ ਲਿਖਿਆ ਹੋਊਗਾ, ਇਸ ਕਰਕੇ ਹੀ ਉਹ ਆਪਣੇ ਕਹਿੰਦੇ ਹੁੰਦੇ ਆ ਨਹੀਂ ਕਰਮਾਂ 'ਚ ਹੋਇਆ, ਸਾਨੂੰ ਦੇਣੀ ਪਈ। ਨਹੀਂ ਤਾਂ ਮੈਂ ਜਦੋਂ ਵੀ ਬਾਬਾ ਜੀ ਦੀ ਅਰਦਾਸ ਕਰਨੀ, ਮੈਂ ਇਹੀ ਕਰਨੀ, ਮੈਂ ਕਿਹਾ ਬਾਬਾ ਜੀ ਮੇਰੇ ਪੁੱਤ ਦੇ ਕਰਮਾਂ ਭਾਗਾਂ 'ਚ ਕਰਿਓ ਇਹਦਾ ਲਵੇਰਾ ਗੌਰੀ ਦਾ। ਅਤੇ ਪਤਾ ਨਹੀਂ ਕਾਹਤੇ ਜਦੋਂ ਉਹਦੀ ਅਰਦਾਸ ਕਰਨੀ ਮਨ ਵਿੱਚ ਇੱਕ ਡਰ ਜਿਹਾ ਵੀ ਹੁੰਦਾ ਸੀ, ਸ਼ਾਇਦ ਇਸੇ ਲਈ ਸੀਗਾ ਉਹ ਪਰਮਾਤਮਾ ਨੇ ਪਹਿਲਾਂ ਹੀ ਉਹ ਚੀਜ਼ ਦਾ ਜਿਹਨੂੰ ਕਹਿ ਦੋ ਨਾ ਮਨ ਦੇ ਵਿੱਚ ਪਹਿਲਾਂ ਹੀ ਡਰ ਜਾਂ ਉਹ ਇੱਕ ਇੰਟਿਊਸ਼ਨ ਜਿਹੀ ਜਾਂ ਉਹ ਨੈਗੇਟਿਵਿਟੀ ਜਿਹੀ ਮੈਨੂੰ ਪਹਿਲਾਂ ਹੀ ਸੀਗੀ। ਅਤੇ ਚਲੋ ਬਾਕੀ ਜਿੱਥੇ ਜਾ ਗਈ ਆ ਗੌਰੀ ਰਾਜੀ ਰਵੇ, ਰਾਖੀ ਵੀ ਰਾਜੀ ਰਵੇ। ਰਾਖੀ ਉਹਨਾਂ ਨੇ ਦੱਸਿਆ ਬਿਲਕੁਲ ਠੀਕ ਠਾਕ ਆ ਜਿਨ੍ਹਾਂ ਦੇ ਗਈ ਆ, ਅਤੇ ਚਲੋ ਉਹਨਾਂ ਦੇ ਕਰਮੀ ਭਾਗੀ ਹੋਵੇ ਉਹਦਾ ਦੁੱਧ। ਅਤੇ ਬਾਕੀ ਜੇ ਆਪਾਂ ਨੂੰ ਕਮੈਂਟ ਆਇਆ ਸੀ ਕਿ ਉਹਨਾਂ ਨੇ ਪੈਸੇ ਦੇ ਦਿੱਤੇ, ਹਾਂਜੀ ਜੀ ਉਹ ਇੱਦਾਂ ਦੇ ਬੰਦੇ ਨਹੀਂ ਗੇ, ਬੰਦੇ ਉਹ ਚੰਗੇ ਆ। ਜਿੰਨੇ 'ਚ ਅਸੀਂ ਗੌਰੀ ਲਈ ਸੀਗੀ, ਹਾਂ ਵੱਧ ਤਾਂ ਨਹੀਂ ਪਰ ਜਿੰਨੇ 'ਚ ਲਈ ਸੀਗੀ ਤਾਂ ਉਨੇ ਪੈਸੇ ਉਹਨਾਂ ਨੇ ਸਾਨੂੰ ਦੇ ਦਿੱਤੇ, ਦਿੱਤਿਆਂ ਵਰਗੇ ਹੀ ਆ। ਉਹ ਉਹ ਸਾਡੀ ਥੋੜ੍ਹੀ ਜਿਹੀ ਘੋਲ ਆ ਬਈ ਉਹ ਟਾਈਮ ਨਹੀਂ ਲੱਗਦਾ ਮਨੀ ਦਾ, ਅਤੇ ਉਹ ਕਹਿੰਦੇ ਸੀਗੇ ਪੈਸੇ ਜਿਹੜੇ ਉਹ ਟਰਾਂਸਫਰ ਕਰਵਾ ਲਓ ਆਪਣੇ। ਤਾਂ ਸੋ ਇੱਦਾਂ ਦੀ ਕੋਈ ਗੱਲਬਾਤ ਨਹੀਂ ਗੀ ਜੀ, ਇੰਨਾ ਕੁ ਮਤਲਬ ਕਿ ਯਕੀਨ ਆ, ਮਾੜੇ ਬੰਦੇ ਨਹੀਂ ਗੇ। ਉਹਨਾਂ ਨੇ ਇਹ ਸੋਚ ਕੇ ਥੋੜ੍ਹੀ ਸਾਨੂੰ ਗਾਂ ਦਿੱਤੀ ਸੀ ਵੀ ਤੁਸੀਂ ਸਾਨੂੰ ਮੋੜ ਦਿਓ ਜਾਂ ਕਿੱਦਾਂ, ਪਤਾ ਨਹੀਂ ਕੋਈ ਸਾਡੇ ਨਾ ਕਰਮਾਂ 'ਚ ਹੋਊਗੀ ਉਹ। ਅਤੇ ਬਾਕੀ ਮੇਰੀ ਆਦਤ ਆ, ਮੈਂ ਜਾਨਵਰ ਵਾਸਤੇ ਕੋਈ ਸੇਵਾ 'ਤੇ ਪੈਸੇ ਜਾਂ ਕੁਛ ਇੱਦਾਂ ਦਾ ਲਾਵੇ ਉਹ ਮੈਨੂੰ ਨਹੀਂ ਦੁਖਦੇ ਹੁੰਦੇ। ਜਾਂ ਹੁਣ ਜਿੱਦਾਂ ਗੌਰੀ 'ਤੇ ਵੀ ਪੈਸੇ ਲੱਗੇ ਜਾਂ ਕੁਛ ਵੀ, ਮੈਨੂੰ ਮੈਨੂੰ ਉਹਦੇ ਨਾਲ ਕੋਈ ਨਹੀਂ, ਮੈਨੂੰ ਇਹ ਆ ਵੀ ਉਹ ਪਰਮਾਤਮਾ ਦੇ ਲੇਖੇ ਲੱਗ ਗਏ। ਕਿਸੇ ਜਾਨਵਰ ਦੀ ਸੇਵਾ ਕੀਤੀ ਜਿਹੜੀ ਆ ਉਹ 'ਤੇ ਪੈਸਾ ਲਾਓ, ਸਮਝ ਲਓ ਪਰਮਾਤਮਾ ਦੇ ਲੇਖੇ ਲੱਗ ਗਿਆ, ਅਤੇ ਤੁਹਾਡੇ ਚੰਗੇ ਕਰਮਾਂ ਵਿੱਚ ਹੀ ਗਿਣਿਆ ਜਾਊਗਾ, ਨਾ ਕਿ ਮਾੜੇ ਕਰਮਾਂ ਦੇ ਵਿੱਚ। ਹੁਣ ਮੇਰੇ ਕੋਲ ਜਿੱਦਾਂ ਘਰ ਵਿੱਚ ਚਿੜੀਆਂ ਆਉਂਦੀਆਂ, ਮੈਂ ਹਫ਼ਤੇ ਦਾ ਦੋ ਕਿੱਲੋ ਬਾਜਰਾ ਵੀ ਲੱਗ ਜਾਂਦਾ, ਕਈ ਵਾਰੀ ਦਸਾਂ ਦਿਨਾਂ ਦਾ ਦੋ ਕਿੱਲੋ ਲੱਗ ਜਾਂਦਾ। ਮਤਲਬ ਕਿ ਜਿੱਦਾਂ ਚਿੜੀਆਂ ਆਉਂਦੀਆਂ ਉਸੇ ਹਿਸਾਬ ਨਾਲ ਚਿੜੀਆਂ, ਗਲਹਿਰੀਆਂ, ਘੁੱਗੀਆਂ ਇਹ ਬਾਜਰਾ ਖਾ ਕੇ ਜਾਂਦੀਆਂ ਹੀ ਆ। ਅਤੇ ਮੈਂ ਕਈ ਵਾਰੀ ਆਪਣੀ ਚੀਜ਼ ਕੋਈ ਨਾ ਕੋਈ ਇੱਦਾਂ ਦੀ ਹੁੰਦੀ ਹੈ, ਚੇਤਾ ਭੁੱਲ ਜਾਂਦੀ ਹਾਂ ਸ਼ਹਿਰੋਂ ਲੈ ਕੇ ਆਉਣੀ ਗਰੋਸਰੀ ਸਟੋਰ ਤੋਂ, ਪਰ ਮੈਨੂੰ ਬਾਜਰਾ ਜਿਹੜਾ ਉਹ ਕਦੀ ਵੀ ਨਹੀਂ ਚੇਤਾ ਭੁੱਲਦਾ। ਉਹ ਮੈਂ ਹਮੇਸ਼ਾ ਜਦੋਂ ਵੀ ਮਨੀ ਨਾਲ ਜਾਵਾਂ, ਜਦੋਂ ਮੈਨੂੰ ਲੱਗੇ ਵੀ ਇਹ ਦੋ ਕੁ ਕਿੱਲੋ ਹੀ ਆ ਮੇਰੇ ਕੋਲ ਅਤੇ ਬਾਅਦ ਵਿੱਚ ਸਾਡਾ ਗੇੜਾ ਨਹੀਂ ਲੱਗਣਾ ਸ਼ਹਿਰ ਦਾ, ਮੈਂ ਦੋ ਕਿੱਲੋ ਜਿਹੜਾ ਬਾਜਰਾ ਉਹ ਹੋਰ ਲੈ ਆਉਂਦੀ ਹੁੰਦੀ ਹਾਂ। ਅਤੇ ਅੱਜ ਤੱਕ ਪਤਾ ਨਹੀਂ ਮੈਂ ਕਿੰਨਾ ਬਾਜਰਾ ਲੈ ਕੇ ਆ ਚੁੱਕੀ ਹਾਂ। ਅਤੇ ਉਹ ਕਹਿੰਦੇ ਹੁੰਦੇ ਆ ਨਾ ਪਰਮਾਤਮਾ ਜਦੋਂ ਆਪਾਂ ਇੱਦਾਂ ਜਾਨਵਰਾਂ 'ਤੇ ਕੋਈ ਚੀਜ਼ ਲੈ ਕੇ ਆਉਂਦੇ ਜਾਂ ਫੀਡ ਕਰਾਉਂਦੇ ਜਾਂ ਪੈਸਾ ਲਾਉਂਦੇ ਕੁਛ ਵੀ ਆ, ਉਹ ਪਰਮਾਤਮਾ ਉਸ ਚੀਜ਼ 'ਚ ਵਾਧਾ ਹੀ ਕਰਦਾ, ਘਟਾ ਜਿਹੜਾ ਉਹ ਕਦੀ ਨਹੀਂ ਕਰਦਾ। ਅਤੇ ਬਹੁਤ ਮਿਹਰ ਆ ਬਾਬਾ ਜੀ ਦੀ ਅਤੇ ਵਾਧਾ ਹੋਇਆ ਵੀ ਆ, ਘਟਾ ਕਦੀ ਨਹੀਂ ਹੋਇਆ। ਅਸੀਂ ਜਿੱਥੋਂ ਉੱਠੇ ਹਾਂ ਉਹ ਸਾਨੂੰ ਪਤਾ। ਚਲੋ ਪੂਰੀ ਹਿਸਟਰੀ ਹੁਣ ਆਪਾਂ ਵਲੋਗ 'ਚ ਤਾਂ ਨਹੀਂ ਆਪਦੀ ਦੱਸ ਸਕਦੇ, ਪਰ ਜਿੱਥੋਂ ਉੱਠੇ ਹਾਂ ਜਿਸ ਚੀਜ਼ ਤੋਂ, ਜਿਸ ਉਹਨੂੰ ਕੀ ਕਹੀਦਾ ਲੈਵਲ ਤੋਂ, ਉਹ ਸਾਨੂੰ ਪਤਾ। ਕਿਸੇ ਟਾਈਮ ਸਾਡੇ ਕੋਲ ਜਸਟ ਇੱਕ ਸਾਈਕਲ ਸੀ ਜਦੋਂ ਮੇਰੀ ਮੈਰਿਜ ਹੋਈ ਮੇਰੇ ਸਹੁਰਾ ਸਾਹਿਬ ਕੋਲੋਂ, ਅਤੇ ਮੇਰੇ ਹਸਬੈਂਡ ਬਾਹਰ ਗਏ। ਚਲੋ ਜਿੱਦਾਂ ਵੀ ਆ ਅਸੀਂ ਰਲ ਮਿਲ ਕੇ ਸਭ ਕੁਛ ਬਣਾਇਆ।
ਅਤੇ ਅੱਜ ਪਰਮਾਤਮਾ ਦਾ ਦਿੱਤਾ ਸਭ ਕੁਛ ਆ। ਅਤੇ ਟੱਚਵੁੱਡ, ਮੇਰੇ ਪੁੱਤ ਦੇ ਹੋਰ ਵੀ ਕੰਮ ਵਧਾਵੇ ਬਾਬਾ ਜੀ, ਇਹਦੇ ਕਰਮਾਂ ਭਾਗਾਂ 'ਚ ਹੋਰ ਵੀ ਕਰੇ। ਅਤੇ ਸਭ ਤੋਂ ਵੱਡੀ ਗੱਲ, ਬੱਚੇ ਇੱਜ਼ਤਾਂ ਵਾਲੇ ਬਣੇ ਰਹਿਣ ਅਤੇ ਲੰਮੀਆਂ ਉਮਰਾਂ ਬਖਸ਼ੇ ਪਰਮਾਤਮਾ ਨੂੰ। ਮੈਂ ਹਮੇਸ਼ਾ ਆਪਣੇ ਪੁੱਤਰ ਦੀ ਵੀ ਇਹੀ ਅਰਦਾਸ ਕਰਦੀ ਹੁੰਦੀ, ਮਨਵੀਰ ਦੀ, ਕਿ ਬਾਬਾ ਜੀ ਇਹਨੂੰ ਇੱਜ਼ਤ ਵਾਲਾ ਬਣਾਈ, ਮਨਵੀਰ ਨੂੰ ਇੱਜ਼ਤ ਵਾਲਾ ਬਣਾਈ, ਨਸ਼ਿਆਂ ਤੋਂ ਦੂਰ ਰੱਖਿਓ ਅਤੇ ਇਹਨੂੰ ਕਿਰਤ ਕਰਨ ਵਾਲਾ ਬਣਾਇਓ ਅਤੇ ਇਹਨੂੰ ਲੰਮੀਆਂ ਉਮਰਾਂ ਬਖਸ਼ਿਓ। ਬਸ ਮੇਰੀ ਇਹੋ ਹੀ ਅਰਦਾਸ ਹੁੰਦੀ ਆ ਪਰਮਾਤਮਾ ਮੂਹਰੇ। ਮੈਂ ਕਦੀ ਇਹ ਨਹੀਂ ਕਹਿੰਦੀ ਹੁੰਦੀ ਵੀ ਇਹਨੂੰ ਇੰਨਾ ਪੈਸਾ ਦੇ ਦਿਓ, ਯੇ ਦੇ ਦਿਓ। ਹਾਂ, ਪੈਸੇ ਦੀ ਜੇ ਮੈਨੂੰ ਇਹ ਕਹੂਗਾ ਵੀ ਮਨੀ, ਮੈਨੂੰ ਹਮੇਸ਼ਾ ਇਹ ਸਮਝਾਉਂਦੀ ਹੁੰਦੀ, ਮੈਂ ਕਹਿੰਦੀ ਹੁੰਦੀ, ਮਨਵੀਰ, ਜਿਹੜਾ ਬੰਦਾ ਮਿਹਨਤੀ ਆ ਨਾ, ਉਹ ਮਿਹਨਤ ਕਰਕੇ ਪੈਸਾ ਕਮਾ ਸਕਦਾ। ਮਿਹਨਤੀ ਬੰਦਾ ਕਦੀ ਵੀ ਨਹੀਂ, ਮੈਂ ਕਿਹਾ, ਭੁੱਖਾ ਰਹਿ ਸਕਦਾ ਜਾਂ ਕਦੀ ਵੀ ਇਹ ਨਹੀਂ ਹੋਊਗਾ ਕਿ ਉਹ ਤਰੱਕੀ ਨਹੀਂ ਕਰੂਗਾ। ਮਿਹਨਤੀ ਬੰਦਾ ਹਮੇਸ਼ਾ ਤਰੱਕੀ ਜਿਹੜੀ ਉਹ ਕਰਦਾ ਹੀ ਆ। ਅਤੇ ਸੋ ਮਾਂ ਪੁੱਤ ਹਜੇ ਬਹੁਤ ਸੋਚਣ ਦੇ ਜਾਂ ਸਮ ਕਈ ਕੁਛ ਹੀ ਸੋਚਦੇ ਆ ਵੀ ਇਹਦੇ ਨਾਲ ਦੀ ਗਾਂ ਮਿਲਦੀ ਆ ਸਾਨੂੰ ਮੰਗੋ ਨਾਲ ਦੀ ਜਰਸੀ ਕ੍ਰੋਸ, ਅਤੇ ਸੋਚਣ ਦੇ ਆ ਲੈ ਵੀ ਆਈਏ ਜਾਂ ਕਿੱਦਾਂ, ਪਰ ਹਜੇ ਪੱਠੇ ਹੈ ਨਹੀਂ ਗਾ ਸੀਗਾ। ਔਖੇ ਸੌਖੇ ਆ ਮਹੀਨਾ ਜਿਹੜਾ ਉਹ ਕੱਢਦੇ ਆ, ਪੱਠੇ ਹੋ ਲੈਣ ਤਾਂ ਫਿਰ ਜਿਹੜੀ ਜਰਸੀ ਕ੍ਰੋਸ ਆ ਚੰਗੀ ਹੋਈ ਤਾਂ ਲੈ ਕੇ ਆਵਾਂਗੇ, ਨਹੀਂ ਤਾਂ ਨਹੀਂ। ਮੈਂ ਜਿੱਦਾਂ ਦੱਸਿਆ ਹੀ ਆ ਵੀ ਜੇ ਮੇਰਾ ਫੋਰਨ ਦਾ ਹੋਇਆ, ਅਤੇ ਇਸ ਕਰਕੇ ਦੇਖਦੇ ਫਿਰਦੇ ਆ ਹਜੇ ਕਿੱਦਾਂ ਹੁੰਦੀ ਆ। ਮੇਨ ਪੱਠਿਆਂ 'ਤੇ ਗੱਲ ਆ, ਹੁਣ ਪੱਠੇ ਜਿਹੜੇ ਉਹ ਹੋ ਜਾਣ ਤਾਂ ਫੇਰ। ਅਤੇ ਇੱਦਾਂ ਹੀ ਬਸ ਲੱਗੇ ਰਹਿੰਦੇ ਆ ਮਾਂ ਪੁੱਤ ਆਪਣਾ। ਹੁਣ ਦੇਖ ਲਓ, ਗੌਰੀ ਘਰੋਂ ਗਈ ਆ, ਮਤਲਬ ਕਿ ਇੱਦਾਂ ਲੱਗਦਾ ਜਿੱਦਾਂ ਹਵੇਲੀ ਕੰਮ ਹੀ ਨਹੀਂ ਹੁੰਦਾ। ਅਜੇ ਤਾਂ ਹੁਣ ਸਾਫ਼ ਸਫਾਈ ਵੀ ਕੀਤੀ ਆ, ਪੱਠੇ ਵੀ ਪਾਏ, ਸਾਰਾ ਕੁਛ ਇੱਦਾਂ ਲੱਗੂਗਾ ਸਾਨੂੰ ਵੀ ਕੰਮ ਇੰਨੀ ਜਲਦੀ ਖਤਮ ਹੋ ਗਿਆ। ਮਤਲਬ ਕਿ ਉਹਦੇ ਨਾਲ ਸਾਨੂੰ ਕੰਮ ਵੀ ਕਿੰਨਾ ਹੀ ਲੱਗਦਾ ਹੁੰਦਾ ਸੀ। ਸਵੇਰ ਨੂੰ ਸਾਢੇ ਚਾਰ ਉੱਠਣਾ, ਪੰਜ ਵੱਜਣ ਤੋਂ ਪਹਿਲਾਂ ਹੀ ਜਿਹੜਾ ਉਹ ਸਮਾਧੀ ਚੱਲ ਜਾਣਾ ਜਾਂ ਪੂਰੇ ਪੰਜ ਵਜੇ ਜਾਣਾ ਜਾਂ ਕਿੱਦਾਂ। ਮਤਲਬ ਕਿ ਹੁਣ ਤਾਂ ਇੱਦਾਂ ਲੱਗਦਾ, ਹੁਣ ਅਸੀਂ ਸਵੇਰ ਨੂੰ ਕਿੰਨੇ ਵਜੇ, ਕਦੀ ਕਿੰਨੇ ਟਾਈਮ 'ਤੇ, ਕਦੀ ਕਿੰਨੇ 'ਤੇ, ਬਸ ਮੰਗੋ ਦੀ ਧਾਰ ਦੇ ਹਿਸਾਬ ਨਾਲ ਜਿਹੜਾ ਅਸੀਂ ਉਹ ਆ ਜਾਈਦਾ। ਤਾਂ ਬੜਾ ਅਜੀਬ ਉਹਨੂੰ ਕੀ ਕਹੀਦਾ ਲੱਗਦਾ ਕਈ ਵਾਰੀ, ਅਤੇ ਰਾਖੀ ਦੇ ਤਾਂ ਭੁਲੱਖ ਮੈਨੂੰ ਹਜੇ ਵੀ ਪੈਂਦੇ ਰਹਿੰਦੇ ਆ। ਅਤੇ ਚਲੋ, ਜੋ ਸਾਡੇ ਕਰਮਾਂ 'ਚ ਹੋਊਗਾ, ਰਾਖੀ ਦਾ ਜਨਮ ਸਾਡੇ ਹੱਥੀਂ ਲਿਖਿਆ ਹੋਊਗਾ ਇੱਥੇ, ਉਹਦੀ ਇੰਨੀ ਕੇਅਰ ਸਾਡੇ ਕਰਮਾਂ 'ਚ ਜਿਹੜੀ ਉਹ ਲਿਖੀ ਹੋਊਗੀ ਅਤੇ ਪਰਮਾਤਮਾ ਵਾਧਾ ਹੀ ਕਰੂਗਾ ਸਾਡੇ ਕੰਮ ਦੇ ਵਿੱਚ। ਉਮੀਦ ਤਾਂ ਅਸੀਂ ਹਜੇ ਵੀ ਨਹੀਂ ਛੱਡੀ, ਹਜੇ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਭਈ ਇੱਕ ਗਾਂ ਲੈ। ਹਜੇ ਤਾਂ ਸ਼ੁਰੂਆਤ ਆ ਮਨਵੀਰ ਦੀ, ਜਿਹਨੂੰ ਕਹਿ ਦਿਓ ਇਹ ਕੰਮਾਂ 'ਤੇ। ਹਜੇ ਤਾਂ ਕਈ ਧੋਖੇ, ਜਿਹਨੂੰ ਕਹਿ ਦਿਓ ਕਈ ਤਰ੍ਹਾਂ ਦੇ ਉਤਾਰ ਚੜਾਵ ਇਹਨਾਂ ਚੀਜ਼ਾਂ 'ਚ ਲੈ ਕੇ ਇਹਨੇ ਦੇਖਣੇ ਆ ਅਤੇ ਘਾਟੇ ਵੀ ਸਭ ਕੁਛ, ਤਾਂ ਸੋ ਉਹ ਝੱਲਣੇ ਪੈਂਦੇ ਹੁੰਦੇ ਆ ਅਤੇ ਸਟਰੋਂਗ ਬਣਨਾ ਪੈਂਦਾ। ਅਤੇ ਇਹਨੂੰ ਸਟਰੋਂਗ ਹੀ ਮੈਂ ਬਣਾਉਣਾ ਚਾਹੁੰਦੀ, ਮੈਂ ਉਹ ਨਹੀਂ ਬਣਾਉਣਾ ਚਾਹੁੰਦੀ ਵੀ ਜਿੱਦਾਂ ਹੁਣ ਰੋਂਦਾ ਸੀ ਤਾਂ ਮੈਂ ਉਹਨੂੰ ਬੜਾ ਡਾਂਟਿਆ, ਮੈਂ ਕਿਹਾ ਕਾਹਤੇ ਰੋਂਦਾ, ਕੁਛ ਨਹੀਂ ਹੁੰਦਾ ਇੱਦਾਂ ਦੇ। ਅਤੇ ਮੈਂ ਕਿਹਾ ਕੰਮ ਜਿਹੜੇ ਹੁਣ ਹੁੰਦੇ ਹੀ ਰਹਿਣੇ ਮਿਸਟਰ, ਜੇ ਇਹ ਕੰਮ ਜਿਹੜਾ ਉਹ ਸ਼ੁਰੂ ਕਰਨਾ ਤਾਂ ਸੋ ਸਟਰੋਂਗ ਬਣ। ਅਤੇ ਇੱਥੇ ਜੀ ਆਪਾਂ ਤਕਰੀਬਨ ਸਾਰੀ ਸਫਾਈ ਕਰ ਲਈ, ਤੁਹਾਨੂੰ ਗੱਲਾਂ ਬਾਤਾਂ ਸੁਣਾਉਂਦੇ ਹਾਂ। ਅਤੇ ਬਹੁਤ ਹੀ ਚੰਗੇ ਕਮੈਂਟ ਕੀਤੇ ਜੀ ਸਾਰਿਆਂ ਨੇ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੇ।
ਇਮੋਸ਼ਨਲੀ ਸਾਰੇ ਜਿਹੜੇ ਉਹ ਅਟੈਚ ਹੋਏ ਹੋਏ ਆ ਮੇਰੇ ਸਾਡੇ ਪਸ਼ੂਆਂ ਨਾਲ ਵੀ, ਸਾਡੇ ਨਾਲ ਵੀ। ਤੇ ਬਹੁਤ ਬਹੁਤ ਧੰਨਵਾਦ, ਤੇ ਸਾਡਾ ਚੈਨਲ ਵੀ ਇਦਾਂ ਹੀ ਗਰੋ ਕਰੇ। ਤੇ ਸੰਤਾਲੀ ਸੌ ਸਬਸਕ੍ਰਾਈਬਰ ਜੀ ਆਪਣੇ ਚੈਨਲ ਤੇ ਹੋ ਗਏ ਆ ਤੇ ਤਿੰਨ ਸੌ ਸਬਸਕ੍ਰਾਈਬਰ ਹੋਰ ਰਹਿ ਗਏ ਆ ਪੰਜ ਹਜ਼ਾਰ ਹੋਣ ਚ, ਪੰਜ ਹਜ਼ਾਰ। ਜਿੱਦਣ ਪੰਜ ਹਜ਼ਾਰ ਸਬਸਕ੍ਰਾਈਬਰ ਹੋ ਗਏ ਤੇ ਉਦਣ ਆਪਾਂ ਗੁਰੂ ਘਰ ਪ੍ਰਸ਼ਾਦ ਬਣਾ ਕੇ ਚੜਾਵਾਂਗੇ ਤੇ ਪਰਮਾਤਮਾ ਦਾ ਧੰਨਵਾਦ ਕਰਾਂਗੇ। ਪਰ ਸੈਲਰੀ ਨਹੀਂ ਹਜੇ ਸਾਨੂੰ ਕੋਈ ਵੀ ਆਉਂਦੀ YouTube ਤੋਂ, ਸੈਲਰੀ ਵੀ ਬਹੁਤ ਜਲਦੀ ਆਉਣ ਲੱਗ ਪਊਗੀ ਤੇ ਬਟ ਸਬਸਕ੍ਰਾਈਬਰ ਆਪਣੇ ਪੰਜ ਹਜ਼ਾਰ ਹੋ ਜਾਣੇ ਆ। ਤੇ ਚਲੋ ਇਹ ਵੀ ਆਪਾਂ ਇੱਕ ਪੋਜ਼ਿਟਿਵ ਵੇ ਦੇ ਨਾਲ, ਇੱਕ ਚੰਗੇ ਵਲੋਗਾਂ ਦੇ ਨਾਲ ਜਿਹੜਾ ਉਹ ਆਪਾਂ ਤੁਹਾਨੂੰ ਮਿਲਦੇ ਰਵਾਂਗੇ, ਵਧੀਆ ਵਲੋਗ ਬਣਾਉਂਦੇ ਰਵਾਂਗੇ। ਤੇ ਜੀ ਮੈਨੂੰ ਨਾ ਐਪਰੀਸ਼ੀਏਟ ਵੀ ਕੀਤਾ ਜੀ ਇੱਕ ਰੋਸਟਰ ਨੇ। ਉਹ ਮੈਂ ਤੁਹਾਨੂੰ ਰੋਸਟਰ ਵੀਰ ਦਾ, ਮਤਲਬ ਰੋਸਟ ਰੋਸਟ ਕਰਦੇ ਉਹ ਚੰਗਾ ਵੀ ਰੋਸਟ ਕਰਦੇ ਆ, ਮਾੜਾ ਵੀ, ਮਤਲਬ ਮਾੜੇ ਲੋਕਾਂ ਨੂੰ ਰੋਸਟ ਕਰਦੇ ਆ, ਚੰਗਿਆਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਉਹ ਵੀਰ ਜੀ ਤਿੰਨੇ ਇਕੱਠੇ ਆਪਣਾ ਲਾਈਵ ਵੀ ਕਰਦੇ ਆ। ਤੇ ਮੈਂ ਕੱਲ੍ਹ ਨੂੰ ਆਪਣੇ ਕਿਸੇ ਵਲੋਗ 'ਚ ਤੁਹਾਡਾ ਤੁਹਾਨੂੰ ਉਹਨਾਂ ਦਾ ਨਾਮ ਦੱਸੂਗੀ। ਚਲੋ ਨਾਮ ਤੇ ਮੈਂ ਹੁਣੇ ਹੀ ਦੱਸ ਦਿੰਦੀ ਹਾਂ ਵੀ ਕੀ ਕਿਹਾ ਉਹਨਾਂ ਨੇ। ਇੱਕ ਤਾਂ ਵੀਰ ਜੀ ਹੋ ਗਏ ਦਾ ਪੁਨਿਸ਼ਰ ਰੋਸਟ, ਦਾ ਪੁਨਿਸ਼ਰ ਰੋਸਟ ਵਾਲੇ ਹਰਪ੍ਰੀਤ ਵੀਰ ਜੀ, ਉਹਨਾਂ ਨੇ ਵੀ ਸਾਨੂੰ ਐਪਰੀਸ਼ੀਏਟ ਕੀਤਾ। ਉਹਨਾਂ ਦੇ ਨਾਂ ਗੁਰਪ੍ਰੀਤ ਵੀਰ, ਉਹਨਾਂ ਦਾ ਨਾਂ ਗੁਰਪ੍ਰੀਤ ਵੀਰ ਆ, ਉਹਨਾਂ ਦੇ ਨਾਲ ਹੁੰਦੇ ਆ ਹਰਪ੍ਰੀਤ ਵੀਰ ਤੇ ਇੱਕ ਉਹਨਾਂ ਦੇ ਨਾਲ ਹੁੰਦੇ ਆ ਰੋਮੀ ਠੱਗ ਲਾਈਫ, ਰੋਮੀ ਵੀਰ ਆ, ਰੋਮੀ ਠੱਗ ਲਾਈਫ ਉਹਨਾਂ ਦਾ ਚੈਨਲ ਦਾ ਨਾਮ ਆ, ਤੇ ਦਾ ਪੁਨਿਸ਼ਰ ਰੋਸਟ ਤੇ ਹਰਪ੍ਰੀਤ ਵੀਰ ਦਾ। ਤੇ ਉਹਨਾਂ ਨੇ ਵੀ ਕਿਹਾ ਸੀ ਜੀ ਚੰਗੇ ਵਲੋਗ ਪਾਓ ਤਾਂ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ। ਜਦੋਂ ਕਿਸੇ ਦਾ ਕੰਟੈਂਟ ਗਲਤ ਹੁੰਦਾ, ਸਮਾਜ ਨੂੰ ਗਲਤ ਸਿੱਖਿਆ ਜਾਂਦੀ ਆ ਜਾਂ ਬੱਚੇ ਵਿਗੜਦੇ ਆ ਉਹ ਵਲੋਗ ਦੇਖ ਕੇ ਉੱਦਾਂ ਦੇ, ਜਾਂ ਜਿਹਦੇ ਵਿੱਚ ਗਲਤ ਵਰਡਿੰਗ ਜਾਂ ਗਲਤ ਹਰਕਤਾਂ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਰੋਸਟ ਕਰਦੇ ਹਾਂ, ਹੋਰ ਅਸੀਂ ਹਰ ਕਿਸੇ ਨੂੰ ਨਹੀਂ ਰੋਸਟ ਕਰੀਦਾ। ਤੇ ਬਹੁਤ ਚੰਗਾ ਲੱਗਾ ਗੁਰਪ੍ਰੀਤ ਵੀਰ ਨੇ, ਦਾ ਪੁਨਿਸ਼ਰ ਰੋਸਟ ਨੇ ਕਮੈਂਟ ਵੀ ਕੀਤਾ ਸੀ ਮੇਰੇ ਵਲੋਗਸ ਤੇ, ਤਾਂ ਉਹਨਾਂ ਦਾ ਲਾਈਵ ਵੀ ਮੈਂ ਜੁਆਇਨ ਕਰਦੀ ਹੁੰਦੀ ਹਾਂ। ਤੇ ਉਹਨਾਂ ਨੇ ਬਹੁਤ ਹੀ ਉਹਨੂੰ ਕੀ ਕਹੀਦਾ ਚੰਗੀ ਵੇ ਦੇ ਨਾਲ, ਮੈਂ ਉਹਨਾਂ ਤੋਂ ਪੁੱਛਿਆ ਸੀ, ਉਹ ਕਹਿੰਦੇ ਨਹੀਂ ਭੈਣ ਤੁਹਾਡੇ ਵਲੋਗ ਸਹੀ ਹੁੰਦੇ, ਵਧੀਆ ਹੁੰਦੇ ਆ, ਤੁਸੀਂ ਆਪਣੇ ਬੱਚੇ ਨੂੰ ਚੰਗੇ ਪਾਸੇ ਲਾਇਆ ਹੋਇਆ, ਪਰਮਾਤਮਾ ਕਹਿੰਦੇ ਤੁਹਾਨੂੰ ਤਰੱਕੀਆਂ ਦੇਵੇ। ਤੇ ਮੈਨੂੰ ਬਹੁਤ ਹੀ ਚੰਗਾ ਲੱਗਾ, ਕਿਉਂਕਿ ਅੱਜ ਕੱਲ੍ਹ ਟਾਈਮ 'ਚ ਵਲੋਗਿੰਗ ਦੇ ਟਾਈਮ 'ਤੇ ਸਭ ਤੋਂ ਜ਼ਿਆਦਾ ਡਰ ਇਹੋ ਹੀ ਲੱਗਦਾ ਰਹਿੰਦਾ ਰੋਸਟਿੰਗ ਦਾ। ਤੁਸੀਂ ਸਹੀ ਪੁੱਛੋ ਮੈਨੂੰ ਵੀ ਇਹ ਬਹੁਤ ਡਰ ਆ ਰੋਸਟਿੰਗ the, but ਮੈਂ ਆਪਣੇ ਵਲੋਗ ਜੋ ਅਸੀਂ ਜੈਨੂਅਨ ਹੈਗੇ ਘਰ ਦੇ ਕੰਮ ਕਰਦੇ ਆ, ਇਹੋ ਹੀ ਅਸੀਂ ਬਣਾਉਂਦੇ ਰਿਹਾ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।